ਹਿੰਦੂ ਭਾਈਚਾਰੇ ਨੂੰ ਦੀਵਾਲੀ ਤੋਂ ਵੀ ਵੱਧ ਕੇ ਹੈ, ਕਿਉਂਕਿ ਪੰਜ ਸੌ ਅਠਾਈ ਸਾਲਾਂ ਬਾਅਦ Shri ram ਭਗਵਾਨ ਜੀ ਮੰਦਿਰ 'ਚ ਸਥਾਨ ਕਰ ਰਹੇ ਨੇ, ਜਿਹੜੇ ਕਿ ਪਹਿਲਾਂ ਹੁਣ ਤੱਕ ਟੈਂਟਾਂ ਦੇ ਵਿੱਚ ਹੀ ਰਹੇ ਨੇ।
ਸਰ, ਖੁਸ਼ੀ ਦਾ ਸਾਡਾ ਕੋਈ ਟਿਕਾਣਾ ਨਹੀਂ। ਜਿੰਨੀ ਖੁਸ਼ੀ ਸਾਨੂੰ ਇਸ ਵਾਰ ਹੋਈ ਹੈ, ਮੈਨੂੰ ਲੱਗਦਾ ਸਾਨੂੰ ਲਾਈਫ ਜ਼ਿੰਦਗੀ, ਆਪ ਦੀ ਜ਼ਿੰਦਗੀ 'ਚ ਨਹੀਂ ਹੋਈ ਕਿਸੇ ਪਰਿਵਾਰ
ਨਰਿੰਦਰ ਮੋਦੀ ਜੀ ਦੇ, ਜਿਨ੍ਹਾਂ ਨੇ ਉਹ ਕੰਮ ਕੀਤਾ ਕਿ ਕੋਈ ਉਹ ਕੰਮ ਕਰ ਨਹੀਂ ਸਕਦਾ।
ਦਾ ਦਿਨ। ਇਸ ਤੋਂ ਵੱਡੀ ਖੁਸ਼ੀ ਸਾਡੇ ਲਈ ਕੀ ਹੋ ਸਕਦੀ ਹੈ ਕਿ ਸਾਡੇ ਭਗਵਾਨ ਸ਼੍ਰੀ ਰਾਮ ਆਪਣੀ ਜਨਮ ਭੂਮੀ ayjodya ਵਿੱਚ ਆਪਣੇ ਘਰ ਵਿੱਚ ਵਿਰਾਜਮਾਨ ਹੋਣ ਜਾ ਰਹੇ ਨੇ। ਬਹੁਤ ਦੀਵੇ ਲਾ ਕੇ ਭਗਵਾਨ ਦੇ ਚਰਨਾਂ 'ਚ ਆਪਣੀਆਂ ਅਗਰਬੱਤੀਆਂ ਦੀਵੇ ਲਾ ਕੇ ਬਹੁਤ ਸ਼ਾਨ ਪ੍ਰੋਗਰਾਮ ਮਨਾਇਆ ਕਰਾਂਗੇ ਸਰ।
ਭਗਵਾਨ ਰਾਮ ਲੱਲਾ ਜੀ ਆਏ ਹੈ, ayjodya 'ਚ ਪ੍ਰਵੇਸ਼ ਕਰ ਰਹੇ ਆ। ਰਾਮ ਰਾਜ੍ਯ ਆਊਗਾ, ਭਾਰਤ ਵਰਸ਼ ਸ਼ਾਂਤੀ ਹੋਏਗੀ।
ਜਤਿੰਦਰ ਕੁਮਾਰ ਜੀ।
ਕਿਵੇਂ ਅੱਜ ਦਾ ਜਿਹੜਾ ਸਮਾਗਮ ਹੈ, ਕਿੰਨੀ ਕੁ ਖੁਸ਼ੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਖੁਸ਼ੀ ਦਾ ਸਾਡਾ ਕੋਈ ਟਿਕਾਣਾ ਨਹੀਂ। ਜਿੰਨੀ ਖੁਸ਼ੀ ਸਾਨੂੰ ਇਸ ਵਾਰ ਹੋਈ ਹੈ, ਮੈਨੂੰ ਲੱਗਦਾ ਸਾਨੂੰ ਲਾਈਫ ਜ਼ਿੰਦਗੀ, ਆਪ ਦੀ ਜ਼ਿੰਦਗੀ 'ਚ ਨਹੀਂ ਹੋਈ ਕਿਸੇ ਪਰਿਵਾਰ ਵਾਲਿਆਂ ਨੂੰ, ਕਿਉਂਕਿ ਸਾਡੇ ਭਗਵਾਨ ਸਾਡੇ ਕੋਲ ਸਭ ਦੇ ਸਾਂਝੇ ਭਗਵਾਨ ਨੇ। ਭਗਵਾਨ ਤੇ ਇੱਕ ਦਾ ਨਹੀਂ ਹੁੰਦਾ, ਸਭ ਸਾਂਝਾ ਹੁੰਦੇ ਨੇ। ਕੱਲ ਨੂੰ ਅੱਜ ਉਹ ਆਪਣੇ ਜ- ਜੱਦੀ ਕਹਿ ਲਓ, ਜੱਦੀ ਘਰ ayjodya ਵਿੱਚ ਗ੍ਰਹਿ ਪ੍ਰਵੇਸ਼ ਕਰਨ ਜਾ ਰਹੇ ਨੇ। ਇਸ ਤੋਂ ਵੱਡਾ ਦਿਨ, ਇਸ ਤੋਂ ਵੱਡੀ ਖੁਸ਼ੀ ਸਾਡੇ ਲਈ ਕੀ ਹੋ ਸਕਦੀ ਹੈ ਕਿ ਸਾਡੇ ਭਗਵਾਨ ਸ਼੍ਰੀ ਰਾਮ ਆਪਣੀ ਜਨਮ ਭੂਮੀ ayjodya ਵਿੱਚ ਆਪਣੇ ਘਰ ਵਿੱਚ ਵਿਰਾਜਮਾਨ ਹੋਣ ਜਾ ਰਹੇ ਨੇ। ਸੋ ਸਾਰੇ ਅਸੀਂ ਭਰਾ, ਸਾਰੀ ਸੰਸਥਾਵਾਂ, ਸਾਰੇ ਕਲੱਬ ਇਕੱਠੇ ਹੋਏ ਹੋਏ ਆ। ਇਸ ਖੁਸ਼ੀ 'ਚ ਆਪਾਂ ਸਭ ਸਾਂਝੇ ਆ।
ਬੜੇ ਲੰਮਾ ਸਮਾਂ ਇੰਤਜ਼ਾਰ ਕੀਤਾ, ਜੋ ਦਿਨ ਆ ਗਿਆ ਜੀ। ਹਰ ਸਾਲ ਅੱਜ ਦੇ ਦਿਨ ਨੂੰ ਦੀਵਾਲੀ ਦੀ ਤਰ੍ਹਾਂ ਮਨਾਇਆ ਜਾਂਦਾ।
ਹਾਂਜੀ ਵੀਰ ਜੀ, ਪੰਜ ਸੌ ਅਠਾਈ ਸਾਲ ਤਪੱਸਿਆ ਕੀਤੀ ਹੈ ਅਸੀਂ, ਬਹੁਤ ਸ਼ਹੀਦੀਆਂ ਕੁਰਬਾਨੀਆਂ ਦਿੱਤੀਆਂ ਗਈਆਂ ਨੇ। ਜਿਹੜਾ ਅੱਜ ਦਾ ਦਿਨ ਹੈ, ਇੱਕ ਇਤਿਹਾਸਿਕ ਦਿਨ ਹੋਊਗਾ। ਇਹ ਹਰ ਸਾਲ ਇੱਕ ਮਹਾ ਦੀਵਾਲੀ ਦੇ ਰੂਪ ਵਿੱਚ ਅਸੀਂ ਮਨਾਇਆ ਜਾਇਆ ਕਰੇਗਾ ਜੀ ਇਹ ਤਿਉਹਾਰ। ਇਹ ਬਹੁਤ ਵੱਡੀ ਸਾਡੇ ਲਈ ਖੁਸ਼ੀ ਹੈ ਇਹ ਕਿ ਅਸੀਂ ਸਾਡੇ ਲਈ ਦੀਵਾਲੀ ਬਹੁਤ ਛੋਟੀ ਜਿਹੀ ਰਹਿੰਦੀ ਹੈ। ਇਸ ਅਸੀਂ ਪ੍ਰਭੂ ਬਹੁਤ ਦੀਵੇ ਲਾ ਕੇ ਭਗਵਾਨ ਦੇ ਚਰਨਾਂ 'ਚ ਆਪਣੀਆਂ ਅਗਰਬੱਤੀਆਂ ਦੀਵੇ ਲਾ ਕੇ ਬਹੁਤ ਸ਼ਾਨ ਪ੍ਰੋਗਰਾਮ ਮਨਾਇਆ ਕਰਾਂਗੇ। ਜੋ ਲਾਈਵ ਟੈਲੀਕਾਸਟ ਹੋਣਾ ayjodya ਤੋਂ ਸਿੱਧਾ ਪ੍ਰਸਾਰਣ, ਉਹ ਅਸੀਂ ਐਲ ਸੀ ਡੀ ਦਿਖਾ ਰਹੇ ਹਾਂ। ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ, ਉਹਨਾਂ ਦੇ ਬੈਠਣ ਦਾ ਅਰੇਂਜਮੈਂਟ ਕੀਤਾ ਗਿਆ ਹੈ, ਕੁਰਸੀਆਂ ਵੀ ਲਗਾਈਆਂ ਨੇ, ਬੈਠੇ ਨੂੰ ਚਾਹ ਪਾਣੀ ਦਿੱਤਾ ਜਾਏਗਾ। ਇੱਕ ਵਜੇ ਜਦੋਂ ਸਮਾਪਤੀ ਹੋ ਗਈ, ਨਾਲ ਹੀ ਭਗਵਾਨ ਜੀ ਪ੍ਰਸ਼ਾਦ ਲਵਾ ਕੇ ਭੰਡਾਰਾ ਵਰਤਾਇਆ ਜਾਊਗਾ ਸਾਰੇ ਪਰਿਵਾਰ ਨੂੰ।
ਸਾਰੇ ਧਰਮਾਂ ਦੇ ਲੋਕ ਇਕੱਠੇ ਬਹਿ ਕੇ।
ਸਾਰੇ ਧਰਮ, ਕੋਈ ਜਾਤ ਪਾਤ, ਕੋਈ ਮਤਭੇਦ ਨਹੀਂ ਜੀ, ਭਗਵਾਨ ਸਭ ਦੇ ਸਾਂਝੇ ਨੇ। ਇਹਦੇ ਵਿੱਚ ਕੋਈ ਸਾਡਾ ਇਕੱਲੇ ਹਿੰਦੂਆਂ ਦਾ ਨਹੀਂ, ਸਾਰੇ ਧਰਮਾਂ ਦੇ ਭਗਵਾਨ ਨੇ। ਉਹ ਸਾਰੇ ਧਰਮਾਂ ਨੂੰ ਸਾਰੇ ਪਰਿਵਾਰ ਇੱਥੇ ਇਕੱਠੇ ਹੋਏ ਹੋਏ ਤੁਸੀਂ ਦੇਖ ਰਹੇ ਹੋ, ਤੁਸੀਂ ਬੈਠੇ ਨੇ ਸਰ।
Jai Shri Ram, Jai Shri Ram. ਇੰਨਾ ਵਧੀਆ ਇਤਿਹਾਸਕ ਅੱਜ ਦਿਨ ਆ, ਸਾਰਿਆਂ ਨੂੰ ਖੁਸ਼ੀਆਂ ਨੇ। ਬਹੁਤ ਦੇਰ ਦੇ ਇੰਤਜ਼ਾਰ ਕਰਦੇ ਹੋਏ ਪੰਜ ਸੌ ਪੰਜਾਹ ਸਾਲ ਤੋਂ ਆਪਣੇ ਬਜ਼ੁਰਗ ਚਲੇ ਗਏ, ਇਸ ਦਿਨ ਦੀ ਉਡੀਕ ਕਰਦੇ ਅੱਜ ram ਭਗਵਾਨ ram ਲੱਲਾ ਜੀ ਆਏ ਹੈ, ayjodya 'ਚ ਪ੍ਰਵੇਸ਼ ਕਰ ਰਹੇ ਆ। ram ਰਾਜ੍ਯ ਆਊਗਾ, ਭਾਰਤ ਵਰਸ਼ ਸ਼ਾਂਤੀ ਹੋਏਗੀ, ਸ਼ਾਂਤੀ ਤੇ ਅਮਨ ਦਾ ਕਾਨੂੰਨ ਆਏਗਾ। ਸੋ ਇਸ ਕਰਕੇ ਬਹੁਤ ਖੁਸ਼ੀ ਦੀ ਗੱਲ ਆ ਕਿ ਅਸੀਂ ਬੜੇ ਆਭਾਰੀ ਆ ਸਾਡੇ ਮਾਨਯ ਨਰਿੰਦਰ ਮੋਦੀ ਜੀ ਦੇ, ਜਿਨ੍ਹਾਂ ਨੇ ਉਹ ਕੰਮ ਕੀਤਾ ਕਿ ਕੋਈ ਉਹ ਕੰਮ ਕਰ ਨਹੀਂ ਸਕਦਾ। ਧਰਮ ਦੇ ਲਈ, ਗਰੀਬਾਂ ਦੇ ਲਈ, ਮਹਿਲਾਵਾਂ ਦੇ ਲਈ, ਹਰੇਕ ਵਰਗ ਦੇ ਲਈ, ਵਿਕਾਸ ਦੇ ਲਈ ਅੱਜ ਹਿੰਦੁਸਤਾਨ ਦਾ ਨਾਮ ਦੁਨੀਆ ਦੇ ਉੱਪਰ ਨੰਬਰ ਇੱਕ ਤੇ ਆ। ਤੁਹਾਨੂੰ ਯਾਦ ਆ ਕਿ ਇੱਕ ਗਰੀਬ ਦੇਸ਼ ਨੂੰ ਚੱਕ ਕੇ ਅੱਜ ਕਿਤੇ ਦੀ ਕਿਤੇ ਲੈ ਕੇ ਗਏ ਨੇ। ਅੱਜ ਅਮਰੀਕਾ ਵਿੱਚ, ਕੈਲੀਫੋਰਨੀਆ ਦੇ ਵਿੱਚ ਜੈ Shri Ram Shri ram ਦੇ ਐਨੇ ਸਮਾਗਮ ਹੋ ਰਹੇ ਆ। ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ, ਬਰਤਾਨੀਆ ਦੀ ਪਾਰਲੀਮੈਂਟ ਦੇ ਵਿੱਚ ਜੈ Shri Ram ਦੇ ਨਾਰੇ ਗੂੰਜ ਰਹੇ ਆ। ਤੋ ram ਲੱਲਾ ਜੀ ਲਈ ਸਭ ਦੇ ਲਈ ਆ। ram ਲੱਲਾ ਜੀ ਇਹ ਪੋਲਿਟਿਕਸ ਤੋਂ ਉੱਪਰ ਉੱਠ ਕੇ ਸਾਰੇ ਹਿੰਦੁਸਤਾਨ ਦੇ ਲਈ, ਭਾਰਤ ਵਰਸ਼ ਦੇ ਲਈ, ਭਾਰਤ ਦੀ ਆਜ਼ਾਦੀ ਦੇ ਲਈ ਜੋ ਕੁਝ ਕੀਤਾ, ram ਲੱਲਾ ਜੀ ਆਏ ਨੇ। ਇੱਕ ਅਮਨ ਸ਼ਾਂਤੀ ਵਾਲਾ ਰਾਜ ਜਿਹੜਾ ram ਰਾਜਿਆ ਕਹਿੰਦੇ ਆ, ਉਹ ਰਾਜ ਆਏਗਾ। ਜੋ ਮਰਜ਼ੀ ਕਰੇ, Shri ram ਸਾਰਿਆਂ ਦੇ ਆ। ਇਹ ਕੋਈ ਪੋਲੀਟੀਕਲ ਪਾਰਟੀ ਤੋਂ ਉੱਪਰ ਉੱਠ ਕੇ ਇਹ ਸਾਰਿਆਂ ਦੇ Shri ram ਜੀ ਨੇ।
ਬਹੁਤ ਖੁਸ਼ੀ ਵਾਲਾ ਦਿਨ ਅੱਜ ਬਾਈ ਤਰੀਕ Shri ram ਜੀ ਦਾ ayjodya ਦੇ ਵਿੱਚ ਮੂਰਤੀ ਸਥਾਪਨਾ ਹੋ ਰਹੀ ਹੈ। ਸਾਰੇ ਆਲ ਓਵਰ ਇੰਡੀਆ ਦੇ ਵਿੱਚ, ਵਰਲਡ ਦੇ ਵਿੱਚ ਇਹ ਉਤਸਵ ਮਨਾਇਆ ਜਾ ਰਿਹਾ ਹੈ। ਇਹ ਸਾਡੇ ਹਿੰਦੂ ਭਾਈਚਾਰੇ ਨੂੰ ਦੀਵਾਲੀ ਤੋਂ ਵੀ ਵੱਧ ਕੇ ਹੈ, ਕਿਉਂਕਿ ਪੰਜ ਸੌ ਅਠਾਈ ਸਾਲਾਂ ਬਾਅਦ Shri ram ਭਗਵਾਨ ਜੀ ਮੰਦਿਰ 'ਚ ਸਥਾਨ ਕਰ ਰਹੇ ਨੇ, ਜਿਹੜੇ ਕਿ ਪਹਿਲਾਂ ਹੁਣ ਤੱਕ ਟੈਂਟਾਂ ਦੇ ਵਿੱਚ ਹੀ ਰਹੇ ਨੇ। ਇਸ ਚੀਜ਼ ਦਾ ਅਸੀਂ Shri ram ਭਗਵਾਨ ਜੀ ਦਾ ਸਾਰੇ ਆਲ ਓਵਰ ਵਰਲਡ ਦੇ ਵਿੱਚ ਬਹੁਤ ਖੁਸ਼ੀ ਨਾਲ ਬਾਈ ਤਰੀਕ ਅੱਜ ਲੰਗਰ ਲੱਗੇ ਹੋਏ ਨੇ, ਲਾਈਵ ਸਕਰੀਨਾਂ ਲੱਗੀਆਂ ਹੋਈਆਂ ਨੇ, ਕਿਉਂਕਿ ਸਹੀ ਸਾਢੇ ਬਾਰਾਂ ਵਜੇ ਮੂਰਤੀ ਸਥਾਪਨਾ ਸ਼ੁਰੂ ਹੋ ਜਾਣੀ ਹੈ। ਇੰਨੀ ਗੱਲ ਕਹਿੰਦਾ ਹੋਇਆ ਮੈਂ ਸਾਰੇ ਸਮੂਹ ਇਲਾਕੇ ਦਾ ਤੇ ਭਾਈਚਾਰੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਰਾਮਲੀਲਾ ਗਰਾਊਂਡ ਆ ਕੇ ਸਾਡੇ ਇਹ ਪ੍ਰੋਗਰਾਮ ਨੂੰ ਵਧੀਆ ਬਣਾਇਆ, ਤੇ ਮੈਂ ਨਾਲ ਹੀ ਪ੍ਰਧਾਨ ਰਾਮਲੀਲਾ ਸੋਨੂ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਐਡਾ ਵਧੀਆ ਰਚਿਆ। ਇਹਨਾਂ ਦੀ ਸੋਚ, ਇਹਨਾਂ ਦੀ ਟੀਮ ਨੇ। ਨਹੀਂ ਇੰਨਾ ਸਿਸਟਮ ਬਣਾਉਣਾ ਇੰਨੇ ਥੋੜ੍ਹੇ ਟਾਈਮ ਦੇ ਵਿੱਚ ਬਹੁਤ ਔਖਾ, ਪਰ ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਧੰਨਵਾਦ ਕਰਦਾ ਮੈਂ Shri ram ਭਗਵਾਨ ਜੀ ਨੂੰ, ਜਿਨ੍ਹਾਂ ਨੇ ਇੱਥੇ ਤੱਕ ਲਿਆਉਣ ਤੇ ਜਿਹਦਾ ਵੀ ਰੋਲ ਰਿਹਾ, ਉਹਨਾਂ ਦੇ ਮੈਂ ਧੰਨਵਾਦ ਕਰਦਾ ਕਿ ਪੰਜ ਸੌ ਅਠਾਈ ਸਾਲਾਂ ਬਾਅਦ Shri ram ਭਗਵਾਨ ਜੀ ਆਪਦੇ ਮੰਦਿਰ ਚ ਲੌਟ।
ਇਹ ਹਰ ਸਾਲ ਮਨਾਇਆ ਜਾਂਦਾ?
ਇਹ ਹਰ ਸਾਲ ਮਨਾਇਆ ਜਾਏਗਾ ਜੀ। ਦੀਪਮਾਲਾ ਹੋਊਗੀ, ਜਿਵੇਂ ਦੀਵਾਲੀ ਮਨਾਈ ਜਾਂਦੀ ਹੈ, ਇਸ ਤਰ੍ਹਾਂ ਹੀ ਇਹ ਬਾਈ ਜਨਵਰੀ ਨੂੰ ਹਰ ਸਾਲ ਮਨਾਇਆ ਜਾਂਦਾ।
ਦੇਖੋ ਜੀ, ਬਹੁਤ ਵੱਡਾ ਇਤਿਹਾਸਿਕ ਦਿਨ ਹੈ ਜਿਹਦੀ ਸਦੀਆਂ ਤੋਂ ਉਡੀਕ ਕੀਤੀ ਜਾ ਰਹੀ ਸੀ। ਸੋ ਸਾਰੇ ਜਿਹੜੇ ram ਭਗਤ ਆ, ਸਾਰੇ ਜਿਹੜੇ ਧਰਮ 'ਚ ਵਿਸ਼ਵਾਸ ਰੱਖਣ ਵਾਲੇ ਲੋਕ ਆ, ਸਾਰਿਆਂ ਨੂੰ ਬੜੀ ਖੁਸ਼ੀ ਆ, ਸਾਰਿਆਂ ਨੂੰ ਬੜਾ ਚਾਅ ਹੈਗਾ। ਸੋ ਮੈਂ ਸਾਰਿਆਂ ਨੂੰ ਬਹੁਤ ਅੱਜ ਦੇ ਦਿਨ ਦੀ ਬਹੁਤ ਵਧਾਈ ਦਿੰਦਾ, ਬਹੁਤ ਮੁਬਾਰਕਬਾਦ ਦਿੰਦਾ ਤੇ ਪ੍ਰਭੂ ram ਜੀ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਸਮੁੱਚੇ ਜਿਹੜੇ ਲੋਕਾਂ ਨੂੰ ਸਾਰਿਆਂ ਨੂੰ ਖੁਸ਼ੀ ਹੈ, ਜਿੰਨੇ ਵੀ ram ਭਗਤ ਹੈ, ਕਿ ਜਿਹੜਾ ram ਜੀ ਦਾ ਦਰਸਾਇਆ ਹੋਇਆ ਰਸਤਾ ਹੈ, ਸੱਚ ਦਾ ਰਸਤਾ, ਸਾਨੂੰ ਉਹਦੇ ਤੇ ਚੱਲਣ ਦਾ ਵੀ ਪ੍ਰਮਾਤਮਾ ਜਿਹੜਾ ਬਲ ਹੈ ਉਹ ਬਖਸ਼ੇ। ਤੇ ਇੱਕ ਇਤਿਹਾਸਿਕ ਜਿਹੜਾ ਦਿਨ ਹੈ ਉਹ ਬਣ ਗਿਆ। ਤਾਂ ਇਹ ਤਾਂ ਹੈ ਹੀ ਹੈ ਵੀ ਜਿਵੇਂ ਵੱਡੇ ਤਿਉਹਾਰ ਜਿੰਨੇ ਵੀ ਨੇ ਜਿਹੜੇ ਕਹਿ ਲਓ ਮਨਾਏ ਜਾਂਦੇ ਆ, ਜਿਹੜੇ ਧਾਰਮਿਕ ਨੇ, ਉਸੇ ਤਰ੍ਹਾਂ ਅੱਜ ਦਾ ਦਿਨ ਜਿਹੜਾ ਇਹ ਸਦੀਆਂ ਕੀ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਊਗਾ ਤੇ ਇਸੇ ਤਰ੍ਹਾਂ ਜਿਹੜਾ ਇਹ ਧੂਮਧਾਮ ਨਾਲ ਜਿਹੜਾ ਮਨਾਇਆ ਜਾਇਆ ਕਰੂਗਾ।